ਅੱਜ ਬਾਈ ਵੀ ਪਹੁੰਚ ਗਿਆ ਦੋ ਤਿੰਨ ਦਿਨ ਮਗਰੋਂ ਹੈ। ਚੱਲ ਰਹੀ ਹੈ ਲਪਾਈ ਬਾਈ। ਬਾਈ ਦੋ ਤਿੰਨ ਦਿਨ ਕਿੱਥੇ ਰਿਹਾ? ਮੈਨੂੰ ਤੁਹਾਡੇ ਕਾਰਨਾਮੇ ਪਤਾ ਲੱਗੇ ਆ, ਉੱਪਰ ਆ ਕੇ ਦੱਸਦਾ ਮੈਂ। ਹਾਂ ਹਾਂ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਬਾਈ? ਧੁੰਦ ਬਹੁਤ ਅੱਜ ਵੀ, ਜੇ ਮਾੜੀ ਮੋਟੀ ਧੁੱਪ ਚਮਕ ਆਈ ਆਪਾਂ ਇੱਕ ਦੋ ਕੰਮ ਕਰਨੇ ਨੇ, ਬਿਲਕੁਲ ਫਰੈਸ਼ ਬੱਚੇ ਕੱਢਾਂਗੇ ਜਿਹੜੇ ਇੱਕ ਵੀ ਗੇੜਾ ਨਹੀਂ ਦਿੱਤਾ ਹਲੇ ਜਿਨ੍ਹਾਂ ਨੇ, ਉਹਨਾਂ ਨੂੰ ਉੱਪਰ ਲਿਜਾ ਕੇ ਦੋ ਚਾਰ ਘੇਰੇ ਕਢਾ ਕੇ ਕਰੀਏ ਬੰਦ, ਠੀਕ ਹੈ। ਤੇ ਅੱਜ ਉੱਪਰ ਤਿੰਨੇ ਛਤਰੀਆਂ ਲਾਵਾਂਗੇ ਜੇ ਰੱਬ ਸੁੱਖ ਰੱਖੇ। ਆਹ ਧੁੰਦ ਦੇਖ ਲਓ, ਟੈਂਪਰੇਚਰ ਬਾਈ ਤੁਹਾਨੂੰ ਮੈਂ ਦਿਖਾ, ਜੱਸਾ ਵੀ ਉੱਠ ਖੜਿਆ, ਜੱਸਾ ਉੱਠਿਆ ਪੂਰੇ ਬਾਰਾਂ ਵਜੇ ਹਨਾ, ਦਸ ਵਜੇ ਸਾਢੇ ਕੁ ਨੌ ਉੱਠਿਆ ਤੂੰ। ਕਬੂਤਰ ਹਲੇ ਬੰਦ ਨੇ ਬਾਈ ਐਨ। ਅੱਜ ਆਹ ਦੇਖ ਲਓ ਟੈਂਪਰੇਚਰ ਹੁਣ ਦਾ ਦੇਖੋ ਸੱਤ ਸੱਤ ਟੈਂਪਰੇਚਰ ਹੈ ਮੇਰਾ ਵੀਰ, ਕੱਲ ਪੰਜ ਹੋ ਗਿਆ ਤਾਂ ਹਲੇ ਜਿਵੇਂ ਜਿਵੇਂ ਦਿਨ ਚੜ੍ਹਦਾ ਨਾ, ਅੱਗੇ ਨਾ ਇਹ ਹੁੰਦਾ ਜਿਵੇਂ ਜਿਵੇਂ ਦਿਨ ਚੜ੍ਹਦਾ ਗਰਮੀ ਹੁੰਦੀ ਹੈ, ਪਰ ਹੁਣ ਕਾਫੀ ਦਿਨਾਂ ਤੋਂ ਜਿਵੇਂ ਜਿਵੇਂ ਦਿਨ ਚੜ੍ਹਦਾ ਨਾ ਉਵੇਂ ਉਵੇਂ ਟੈਂਪਰੇਚਰ ਘਟਦਾ ਜਾਂਦਾ। ਕਬੂਤਰ ਵੀ ਵਿਚਾਰੇ ਇਕੱਠੇ ਹੋਏ ਬੈਠੇ ਆ ਠੰਡ ਨਾਲ। ਤੇ ਚਲੋ ਫਿਰ ਮਿਲਦੇ ਆ ਅੱਗੇ, ਪੀਏ ਚਾਹ ਪਾਣੀ ਪਹਿਲਾਂ। ਆ ਜਾ ਰਹੇ ਆ ਬਾਈ ਖਮਾਣੋ, ਮਾੜਾ ਜਿਹਾ ਸਮਾਨ ਜਿਹਾ ਲਿਆਈਏ, ਇੱਕ ਦੋ ਕਬੂਤਰਾਂ ਦਾ ਸਮਾਨ ਹੈ, ਦਾਣਾ ਜਿਹਾ ਉਹ ਵੀ ਲਿਆਈਏ, ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ, ਠੀਕ ਆ। ਪਹੁੰਚ ਗਏ ਬਾਈ ਬਾਜ਼ਾਰ 'ਚ। ਸਮਾਨ ਤੁਹਾਨੂੰ ਮੈਂ ਜਾਂਦਾ ਹੋਇਆ ਦੱਸਦਾ ਕਿਆ ਕਿਆ ਲੈਣਾ, ਤੇ ਕੁਛ ਤਾਂ ਲੈ ਲਿਆ ਸਮਾਨ, ਡਿੱਗੀ 'ਚ ਰੱਖਿਆ ਆ, ਬਾਕੀ ਚਲੋ ਅੱਗੇ ਚੱਲ ਕੇ ਦੱਸਦਾ। ਆਪਾਂ ਜਾ ਰਹੇ ਆ ਬਾਈ ਘਰ ਨੂੰ। ਸਮਾਨ ਆਪਾਂ ਇੱਕ ਤਾਂ ਪਾਵਰ ਜੈਲ ਲਈ ਆ ਕਬੂਤਰਾਂ ਨੂੰ, ਟੈਰਾਮਾਈਸਿਨ ਲਈ ਆ, ਬਰੂਟੋਨ ਲਈ ਆ ਤੇ ਟੈਟਰਾਸਾਈਕਲਿਨ ਲਿਆ, ਕਾਫੀ ਸਮਾਨ ਮੁੱਕਿਆ ਹੈ ਤਾਂ। ਤੇ ਕਬੂਤਰਾਂ ਨੂੰ ਦਾਣਾ ਲਿਆ, ਹਰੀ ਮੂੰਗੀ ਲਈ ਆ, ਇੱਕ ਲਿਆ ਕਿਆ ਸਾਲਾ ਤਾਰਾ ਮੀਰਾ, ਸਾਬਤਾ ਤਾਰਾ ਮੀਰਾ ਤੇ ਹਾਲਿਓ, ਇਹ ਸਮਾਨ ਲੈ ਲਿਆ ਆਪਾਂ ਨੇ। ਕੁਝ ਖਾਣ ਪੀਣ ਨੂੰ ਆਪਣੇ ਖਾਣ ਪੀਣ ਨੂੰ ਲਿਆ। ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਲੈ ਬਈ ਘਰ ਆਉਂਦੀ ਸਾਰ ਮਿਲ ਗਿਆ ਖੋਆ ਖਾਣ ਨੂੰ ਭਾਈ। ਹੈਂ ਨਹਾ ਲਿਆ ਕਿੰਨੇ ਦਿਨ ਮਗਰੋਂ?
ਹਾਂਜੀ। ਮੈਂ ਇੱਕ ਦਿਨ ਮਗਰੋਂ।
ਅੱਛਾ, ਤਾਂ ਵੀ ਧੰਨ ਭਾਗ ਭਾਊ ਦਾ ਲੱਗਾ ਨਹੀਂ ਲੱਗਿਆ ਤੈਨੂੰ। ਹੁਣ ਆ ਗਏ ਬਾਈ ਆਪਾਂ ਕੋਠੇ ਤੇ, ਆਪਾਂ ਦੇਖੀਏ ਕੰਧ ਦਾ ਕਿੰਨਾ ਕੰਮ ਹੋ ਗਿਆ, ਠੀਕ ਹੈ। ਉਹ ਤੋਂ ਬਾਅਦ ਖੁੱਡਿਆਂ ਵੱਲ ਗੇੜਾ ਮਾਰ ਕੇ ਆਉਂਦੇ ਆ। ਹਾਂ ਹਾਂ ਹਾਂ, ਵਾਹ ਜੀ ਵਾਹ, ਠੀਕ ਹੈ। ਹੁਣ ਚੱਲਦੇ ਆਪਾਂ ਕੋਠੇ ਤੇ। ਪਹੁੰਚ ਗਏ ਬਾਈ, ਦੇਖੀਏ ਤਾਂ ਸੁੱਕੇ ਆ ਕੁਛ ਵਿੱਚੋਂ, ਆ ਥੱਲੜਾ ਫਰਸ਼ ਤਾਂ ਸੁੱਕਣ ਲੱਗ ਗਿਆ, ਇਹਦੇ ਹਲੇ ਕੋਈ ਚਾਂਸ ਨਹੀਂ ਸੁੱਕਣ ਦੇ। ਅੱਜ ਫੱਟੀਆਂ ਵੀ ਦੇਖਦੇ ਆ, ਫੱਟੀਆਂ ਕਰੀਏ ਫਿੱਟ ਯਾਰ, ਸੁੱਕ ਗਈਆਂ, ਓਕੇ ਆ। ਉਹ ਬੱਲੇ ਨੌਜਵਾਨ ਚੜ ਗਏ।
ਨਿਰਭੈ ਸਿੰਘ ਨੂੰ ਮਿਲਦੇ ਆ ਜਾ ਕੇ। ਪਾਉ ਐਂ ਕਰਕੇ ਖੜ। ਹਾਂ, ਦੋਏ ਹੱਥ ਉੱਪਰ ਨੂੰ। ਹਾਂ, ਵੈਰੀ ਗੁੱਡ। ਬਸ ਕਿੰਨੀ ਕੰਧ ਹੋ ਗਈ? ਇੱਥੇ ਤੱਕ ਹੋ ਗਈ? ਓਕੇ, ਐਨ ਹੋ ਗਈ ਸਾਫ। ਹੈਂ ਹੈਂ ਹੁਣ ਕਰਨ ਲੱਗਿਆ ਬਾਈ ਆਪਾਂ ਖੁੱਡਿਆਂ ਦੀ ਜਾਲੀਆਂ ਦੀ ਸਫਾਈ, ਕਿਉਂਕਿ ਪੇਂਟ ਪੂਟ ਕਰੀ ਜਾਂਦੇ ਹੋ ਰਹੀ ਹੈ ਨਾ, ਰੰਗ ਵੀ ਉੱਤਰ ਜਾਣੇ ਨਾਲ ਹਨਾ। ਚੱਲ ਕੋਈ ਚੱਕਰ ਨਹੀਂ, ਕਰ ਪਹਿਲਾਂ ਇਹਦਾ ਕਰ, ਫਿਰ ਉਹ ਗੇਟ ਦੀ ਦਿਖਾਉਨੇ ਆ ਤੁਹਾਨੂੰ। ਇਹਦਾ ਫੁੱਦੂ ਕੰਮੇ ਹੋ ਗਿਆ ਬਾਈ, ਆ ਦੇਖ ਲਓ ਰੰਗ ਸਾਰਾ ਹੀ ਉੱਤਰ ਗਿਆ ਯਾਰ, ਹੁਣ ਸਾਫ਼ ਕਰਨਾ ਪੈਣਾ ਮਿਸਤਰੀ। ਆ ਕੀ ਕਰਿਆ ਮਿਸਤਰੀ ਤੈਂ? ਚੱਲ ਕਰ, ਕੋਈ ਨਹੀਂ, ਦੇਖ ਜਾਲੀ ਤੇ ਮਾਰ ਰੰਗ ਦਾ ਹੁਣ ਦੁਬਾਰਾ ਕਰਨਾ ਹੀ ਆਪਾਂ ਨੇ।
ਹਾਂ,
ਉਹ ਜਿੱਥੇ ਨਹੀਂ ਸੀਮੈਂਟ ਉੱਥੇ ਵੀ ਮਾਰੀ ਜਾਂਦਾ ਤੂੰ ਓਏ।
ਸਾਈ ਦਾ ਰੰਗ ਲਾ ਦੇਣੀ ਹੁਣ ਤੂੰ।
ਚੱਲ ਫੇਰ ਕਰ ਕਰ ਕਰਦੇ ਐ ਸਾਫ਼ ਕਰਦੇ ਆ। ਇੱਥੇ ਵੀ ਮਾਰ ਥੱਲੇ, ਜਿੱਥੇ ਸੀਮੈਂਟ ਆ ਉੱਥੇ ਤਾਂ ਮਾਰ।
ਅੱਛਾ, ਅੱਛਾ,
ਲੈ ਲੈ ਸਾਲਾ ਡੋਲੂ ਐ ਤੂੰ ਵੀ।
ਫਿਰ ਇੱਧਰ ਨੂੰ ਫਸਾ ਲਊ।
ਹਾਂ ਮਾਰਦੇ, ਹਾਂ ਬਸ ਠੀਕ ਆ, ਹੁਣ ਸਾਰੀ ਦੀ ਕਰਦੇ ਓਕੇ। ਹਾਂ, ਆਹ ਟਾਕੀ ਦਾ ਤਕਰੀਬਨ ਹੋ ਗਈ ਬਾਈ ਸਾਫ਼। ਲੈ ਪੇਂਟ ਆ, ਪੇਂਟ ਤਾਂ ਚਲੋ ਦੁਬਾਰਾ ਵੱਜੂਗਾ, ਜੱਸਾ ਲੀਰ ਨਾਲ ਕਰਦਾ ਸਾਫ, ਜਿੰਨਾ ਕੁ ਬੁਰਸ਼ ਨਾਲ ਉਤਰ ਗਿਆ ਠੀਕ ਹੈ। ਗੁਰੀ ਜ਼ਿਆਦਾ ਨਾ ਖੋਲੀ ਆੜੀ ਟਾਕੀ ਇਹ। ਹਾਂ ਓਕੇ ਆ ਰਿਪੋਰਟ ਲਿਆ ਮੈਂ ਕਰਾਂ ਇਸੇ।
ਲਓ ਜੀ।
ਹੁਣ ਆ ਗਏ ਜੀ ਆਪਾਂ ਕਬੂਤਰਾਂ ਵੱਲ। ਅੱਜ ਸਵੇਰ ਦਾ ਹੁਣ ਗੇੜਾ ਲੱਗਿਆ ਯਾਰ, ਮੌਸਮ ਹੀ ਨਹੀਂ ਪਤਾ ਨਹੀਂ ਲੈ ਧੁੰਦੇ ਧੁੰਦ। ਕਬੂਤਰ ਸਾਰੇ ਓਕੇ ਦੀ ਰਿਪੋਰਟ ਨੇ। ਐ ਆਹ ਬੱਲੇ ਨੂਰੀ ਨੇ ਵੀ ਅਲਾਰਮ ਮਾਰਿਆ। ਬੱਚੇ ਬੁੱਚੇ ਛੋਟੇ ਮੋਟੇ ਸਭ ਕਾਇਮ ਨੇ ਮੇਰੇ ਵੀਰੇ ਉਹ। ਤੇ ਇਹਨਾਂ ਨੂੰ ਜੱਸੇ ਕਰ ਅੰਦਰ ਬੰਦ ਪਹਿਲਾਂ, ਤੇ ਟੈਟਰਾਸਾਈਕਲਿਨ ਪਾਉਨੇ ਆਪਾਂ ਪਾਣੀ 'ਚ। ਕਿੱਥੇ ਆ ਪਾਣੀ? ਆਹ ਵੇ ਲੈ ਪਾਊਡਰ ਫੜਾ। ਟੈਟਰਾਸਾਈਕਲਿਨ ਦਾ ਪਾ ਦਈਏ ਪਾਊਡਰ, ਠੀਕ ਹੈ। ਉਹ ਤੋਂ ਬਾਅਦ ਫਿਰ ਮਿਲਦੇ ਆਂ। ਲਓ ਵੀ ਆਹ ਦੋ ਬੱਚਿਆਂ ਨੂੰ ਦੇ ਦਈਏ ਦਵਾਈ। ਤੁਸੀਂ ਦੋਨੇ ਉੱਡਦੇ ਦੇਖਿਆ, ਦੋਨੇ ਭਾਈ ਸਖੇ, ਠੀਕ ਹੈ। ਇਹਨਾਂ ਨੂੰ ਨਜ਼ਰ ਲੱਗ ਗਈ ਦੋਨਾਂ ਨੂੰ, ਤੇ ਦਈਏ ਦਵਾਈ ਇਹਨਾਂ ਨੂੰ, ਠੀਕ ਹੈ। ਆਹ ਗੋਲੀਆਂ ਦੇ ਦਈਏ, ਉਹ ਤੋਂ ਬਾਅਦ ਟੈਟਰਾਸਾਈਕਲਿਨ ਪਾਊਡਰ ਪਾ ਦਾਂਗੇ ਪਾਣੀ 'ਚ, ਜਿਹੜੇ 'ਚ ਮਰਜ਼ੀ ਪਾ ਲਾ। ਲਓ ਬਈ ਦੋ ਬੱਚਿਆਂ ਦੇ ਪਾ ਦਈਏ ਆਪਾਂ ਠੱਲਾਂ, ਠੀਕ ਹੈ। ਇੱਕ ਆਹ ਬੱਚਾ, ਇੱਕ ਹੋਰ ਹੈ, ਠੀਕ ਹੈ। ਠੱਲਾਂ ਪਾ ਕੇ ਫਿਰ ਮਿਲਦੇ ਆਂ।
ਲਓ ਵੀ ਪਾਤੀ ਬੱਚੇ ਦੇ ਠੱਲ ਆਪਾਂ ਕਿੰਨੇ ਨੰਬਰ?
ਚੌਦਾਂ।
ਚੌਦਾਂ ਨੰਬਰ ਠੱਲ, ਠੀਕ ਆ, ਓਕੇ ਆ ਰਿਪੋਰਟ। ਚੱਲ ਵੀ ਦੂਜੇ ਤੇ ਪਾ ਦਈਏ ਪੰਦਰਾਂ ਨੰਬਰ, ਉਹ ਤੋਂ ਬਾਅਦ ਫਿਰ ਪਾਈਏ ਟੈਟਰਾ ਟੈਟਰਾਸਾਈਕਲਿਨ ਵਾਲਾ ਪਾਣੀ। ਮੇਰੇ ਤੇ ਵੀ ਟਾਈ ਟਾਈ ਕਹਿ ਹੋ ਗਿਆ ਦਾ। ਟੈਟਰਾਸਾਈਕਲਿਨ ਪਾਊਡਰ ਪਾਤਾ ਪਾਣੀ 'ਚ, ਔਰ ਰੱਖਿਆ ਪਿਆ ਹੈ ਟਰੈਕਟਰ। ਟਰੈਕਟਰ ਨਹੀਂ, ਮੇਰੇ ਤੇ ਵੀ ਟਰੈਕਟਰ ਹੀ ਕਹਿ ਹੋ ਗਿਆ ਤਾਂ। ਪਾਤਾ ਬਈ ਪਾਣੀ ਵੀ ਪਾਤਾ। ਤੇ ਆ ਇੱਕੋ ਹੀ ਰੱਤਾ ਬੱਚਾ ਹੀ ਯਾਰ, ਮੁੜ ਕੇ ਸੈੱਟ ਨਹੀਂ ਆਇਆ। ਦੋ ਬੱਚਿਆਂ ਦੇ ਠੱਲਾਂ ਪਾਤੀਆਂ। ਆਇਆ ਜੈਸੇ ਨਿਕਲ ਤੂੰ ਇੱਥੇ ਕਿਆ ਗੰਦ ਸਵਾ ਕਰੀ ਜਾਂਦਾ।
ਤੁਸੀਂ ਮੂਹਰੇ ਹੈਗੇ।
ਨਿਕਲਿਆ। ਓਕੇ ਆ ਰਿਪੋਰਟ। ਭਖਾਰਾ ਬਹੁਤ ਆ ਹੁਣ ਖੁੱਡੇ 'ਚ ਨਾ। ਓਕੇ ਆ ਰਿਪੋਰਟ ਬਾਈ। ਤੇ ਹੁਣ ਆਪਾਂ ਕੋਈ ਹੋਰ ਕੰਮਕਾਰ ਦੇਖੀਏ, ਕਿਉਂਕਿ ਬੱਚਿਆਂ ਦੇ ਗੇੜੇ ਯਾਰ ਅੱਜ ਕਢਾ ਨਹੀਂ ਹੋਣੇ, ਬਾਹਲਾ ਗੰਦਾ ਮੌਸਮ ਹੈ। ਤੇ ਇੱਥੇ ਆਪਾਂ ਪਰਾਲੀ ਪਾ ਦਿੰਨੇ ਆ ਖੁੱਡੇ ਤੇ, ਠੀਕ ਹੈ, ਕਰਦੇ ਇੰਤਜ਼ਾਮ ਕੋਈ। ਹੁਣ ਆਪਾਂ ਜਾ ਰਹੇ ਆ ਬਾਈ ਗਰਾਊਂਡ 'ਚ ਮਿਸਤਰੀ ਵਾਲੀ ਪਜੈਰੋ ਤੇ, ਤੇ ਦੇਖਦੇ ਆ ਉੱਥੇ ਮਿਸਤਰੀ ਕਿਆ ਕੁਛ ਕਰ ਰਹੇ ਨੇ ਹਨਾ, ਕਿੰਨਾ ਕੰਮ ਹੋ ਗਿਆ, ਕਿੰਨਾ ਰਹਿੰਦਾ ਹੈ, ਤੁਹਾਨੂੰ ਦਿਖਾਉਣਾ ਮੈਂ ਜਾ ਕੇ। ਉਹ ਤੋਂ ਬਾਅਦ ਦੇਖਦੇ ਆ ਕੋਈ ਕੰਮਕਾਰ, ਖੁੱਡੇ ਦੇ ਉੱਪਰ ਪਰਾਲੀ ਰੱਖਣੀ ਆ ਤੇ ਜਾਲੀਆਂ ਤੇ ਪਰਾਲੀ ਲਾਵਾਂਗੇ ਜਾਂ ਬੋਰੀ ਕੁਛ ਲਾਉਨੇ ਆ ਗਰਮ। ਚਲੋ ਚੱਲਦੇ ਆ ਪਹਿਲਾਂ ਗਰਾਊਂਡ।
ਤੁਸੀਂ ਗਏ ਸੀ ਉੱਥੇ ਵੀਡੀਓ ਕਰਕੇ ਮਿਲਿਆ ਸੁਨਾਮ?
ਨਾ ਜੀ ਆ ਪੈ ਰਿਹਾ ਵੀ ਗਟਕਾ ਟਰੈਕ 'ਚ, ਬਸ ਆਹੀ ਰਹਿ ਗਿਆ ਇੰਨਾ ਕੁ ਟਰੈਕ, ਬਾਕੀ ਓਕੇ ਆ ਰਿਪੋਰਟ। ਆਪਾਂ ਆ ਗਏ ਬਾਈ ਨੂਰੀ ਨੂੰ ਬਾਹਰ ਲੈ ਕੇ, ਅੱਜ ਲੰਬੇ ਸਫ਼ਰ ਤੇ ਆ ਨੂਰੀ। ਹੈਂ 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 ਅੜਵਾਈਆਂ ਕਰਦੀ ਆ। ਬੈਠਣਾ ਇਹਦੇ ਪਰ, ਹਾਂ ਸਿੱਧੀ ਕਰਨੀ ਹੈ।
ਨਹੀਂ ਹੋਈ ਅਜੇ।
ਇੱਧਰ ਹੋ ਜਾ, ਲੱਤ ਘੁਮਾ ਦਿੰਦੀ ਐ। ਇੱਧਰ ਹੁੰਨਾ ਨੂਰੀ। ਉਹ ਸਕੂਟਰੀ ਤੇ ਲੈ ਕੇ ਆਏ ਆ ਬਾਈ ਪਿੰਡੋਂ, ਤਾਂ ਇੱਥੇ ਆ ਕੇ ਭਜਾਉਣੀ ਆ ਥੋੜੀ ਜਿਹੀ ਕੱਚੇ 'ਚ, ਥੋੜੇ ਜਿਹੇ ਹੱਡ ਪੈਰ ਖੁੱਲ ਜਾਣਗੇ, ਠੰਡ ਹੈ। ਨੂਰੀ ਨੂੰ ਬੰਨ ਕੇ ਹੁਣ ਆ ਗਏ ਆਪਾਂ ਬਾਈ ਕੋਠੇ ਤੇ। ਤੁਹਾਨੂੰ ਛਤਰੀਆਂ ਦਿਖਾਉਣਾ, ਟਾਂਗੀਆਂ ਦੇਖੋ ਤਾਂ ਘੈਂਟ ਲੱਗਦੀਆਂ। ਉਹ ਹਾਂ ਬਈ ਹਲੇ ਉੱਪਰੇ ਫਿਰਦੇ ਆ। ਹਾਂ ਠੀਕ ਆ, ਚਲੋ ਉੱਪਰੇ ਜਾ ਕੇ ਦੇਖਦੇ ਆ ਕਿੰਨੀ ਕੁ ਲਪਾਈ ਹੋਈ ਆ। ਹਾਂ ਕੁੱਕੜ ਬਣਾਈਏ ਭਾਊ, ਉਹ ਫਿਰਦੇ ਨੇ। ਹੈਂ ਆ ਮੂੰਹ 'ਚ ਪਾਣੀ ਆ ਗਿਆ ਹੈ।
ਮਾਰਨੇ ਆ।
ਦੇਖੋ ਦਾ ਬਾਈ ਕਰਤੀ ਸਫਾਈ, ਓਕੇ ਆ, ਇੱਥੇ ਕੁ ਤੱਕ ਹੋ ਗਈ। ਇਹ ਬਣਾਉਣ ਨੂੰ ਜੀ ਕਰਦਾ ਇਹਦਾ ਹਨਾ। ਹੈ ਬਾਊ ਲਿਆਈਏ
ਜਾਓ।
ਹਾਂ, ਇਹਨਾਂ ਨੂੰ ਦੇਖ ਕੇ ਠੰਡ ਲੱਗਣ ਲੱਗ ਜਾਂਦੀ ਆ ਵੀ ਜੀ ਕਰਦਾ ਖਾਈਏ ਇਹਨਾਂ ਨੂੰ।
ਸਾਲੇ ਚੱਕ ਨਾ ਲਿਆਈਏ ਓਏ। ਹਾਂ ਖੁੱਡਿਆਂ ਦੀ ਕਰਨ ਲੱਗਿਆ ਬਾਈ ਮੁਰੰਮਤ, ਜਿਹੜਾ ਮਾੜਾ ਮੋਟਾ ਕੋਰਾਂ ਕੂਰਾਂ ਹੀ ਆ ਟੁੱਟ ਗਈਆਂ ਜਾਂਦੀਆਂ ਨਾ ਉਦਣ ਗਿੱਲ ਜ਼ਿਆਦਾ ਦੀ ਸੈਟਿੰਗ ਜੀ ਕਰ ਰਹੇ ਆ। ਬਣਦੀ ਹੈ ਕੋਰ ਉੱਪਰ ਭਾਊ ਕਿੱਧਰ ਲੰਘ ਗਿਆ ਬਾਈ? ਆ ਵੀ ਪਾਉਣੀ ਆ ਹਲੇ ਫੱਟੀਆਂ, ਇਹਨਾਂ ਦਾ ਕੰਮ ਵੀ ਅੱਧ ਵਿਚਾਲੇ। ਛਤਰੀਆਂ ਲਾ ਕੇ ਥੱਲੇ ਰੱਖਦੀਆਂ ਕਿਉਂਕਿ ਸ਼ਾਮ ਹੋ ਗਈ, ਹੁਣ ਤੋਂ ਕਿਹੜਾ ਕੋਠੇ ਤੇ ਆਉਣਾ, ਨਹੀਂ ਫੇਰ ਸਾਰੀ ਰਾਤ ਖੜੀਆਂ ਚੰਗੀਆਂ ਨਹੀਂ ਲੱਗਦੀਆਂ। ਲਾਤੀਆਂ ਛਤਰੀਆਂ ਆਪਾਂ ਨੇ ਤੇ ਉਹ ਮਸਾਲਾ ਉਹਨਾਂ ਕੁ ਬਚ ਗਿਆ, ਉਹਨੂੰ ਦੇਖਦੇ ਆ ਜਾਂ ਤਾਂ ਥੱਲੇ ਲਪਾਈ ਕਰ ਦਿੰਦੇ ਆ ਟੈਂਕੀ ਦੇ ਉਹ, ਜਾਂ ਫਿਰ ਦੇਖਦੇ ਆ। ਹਲੇ ਇੱਧਰ ਕੋਰਾ ਕੂਰਾ ਬਣਾ ਰਹੇ ਆ। ਉਹ ਉਧਰੋਂ ਵੀ ਹੋ ਗਿਆ ਸਾਫ ਲੈਣ ਓਕੇ, ਹੋਰ ਵੀ ਹੋ ਗਈ ਓਕੇ। ਤੇ ਟਾਕੀਆਂ ਥੋੜੀਆਂ ਬਹੁਤੀਆਂ ਰਹਿ ਗਈਆਂ। ਆਹ ਬਾਈ ਦੇ ਲਾ ਸੀ ਕਰਤੀ ਦੀ ਪੂਰੀ, ਇਹ ਥੋੜੀ ਆ ਆਹ ਖੁੰਝਾ ਜਿਹਾ ਰਹਿ ਗਿਆ ਇਹਦਾ, ਇਹ ਬਾਅਦ ਚੋਂ ਕਰ ਲਾਂਗੇ, ਕੱਲ ਨੂੰ ਕਰਾਂਗੇ ਇਹ ਰੇਗ ਮਾਰ ਲਿਆ ਕੇ ਆਪਾਂ।
ਹਾਂ, ਰੇਗਮਾਂ ਚ
ਹੂੰ, ਆਹ ਡੱਕੇ ਨਾਲ ਠੀਕ ਹੁੰਦਾ।
ਇਹਦੇ ਨਾਲ ਤਾਂ ਠੀਕ ਹੈ।
ਹਾਂ, ਤੂੰ ਕਿਆ ਲੱਭਦਾ ਓਏ? ਰੇਗ ਮਾਰ ਲੈ, ਮਾਰ ਕੇ ਦੇਖ, ਰੇਗ ਮਾਰ।
ਗਿੱਲਾ ਕਰੇ।
ਗਿੱਲਾ ਕਰ ਲਿਆ ਜਿੱਥੇ ਜਿੱਥੇ ਉਹ ਹੈ।
ਇਹ ਤਾਂ ਪੰਡਮ ਆ ਰੇਗਮਾ। ਅੱਛਾ, ਆਹ ਠੀਕ ਆ ਜੀ।
ਤਾਰ ਤਾਰ ਦੇਖਦੇ ਆ, ਤਾਰ ਦਾ ਕਿ ਨਹੀਂ ਤਾਰ ਦਾ?
ਥੱਲੇ ਦੇਖਣ ਵਧੀਆ ਹਾਂ ਤਾਂ
ਤਾਰ ਫਿਰ ਚੱਲ ਓਕੇ ਕਰ ਦੇ ਰਿਪੋਰਟ। ਤੇ ਇਹ ਉੱਪਰ ਵੀ ਦੇਖਦੇ ਆ ਜਿਹੜਾ ਬਨੇਰਾ ਜਿਹਾ ਰਹਿਣ ਤਾਂ ਕਰਦੇ ਆ ਸੈਟਿੰਗ ਬਾਈ। ਅੱਜ ਨਵੇੜੀਏ ਕੰਮ, ਧੁੱਪ ਨਹੀਂ ਆਉਂਦੀ ਯਾਰ। ਆਹ ਦੇਖ ਲਓ, ਉਦਣ ਧੁੱਪ ਨਾਲ ਥੋੜਾ ਥੋੜਾ ਸੁੱਕਿਆ, ਧੁੱਪ ਬਿਨਾਂ ਬਾਈ ਬਾਹਲਾ ਕੰਮ ਖਰਾਬ ਹੋਇਆ ਹੋਇਆ।
ਹੋ ਗਿਆ ਨਾ।
ਧੁੱਪ ਨੇ ਤਾਂ ਮੈਂ ਕਹਿੰਦਾ ਤਰਸਾ ਤੇ ਨਾ ਬਚੇ ਕੱਢਣ ਜੋਗੇ ਨਾ ਆਪ ਠੰਡ, ਬਚਿਆਂ ਨੂੰ ਤਾਂ ਵਿਚਾਰੇ ਲੱਗਣੀ ਓ ਆ। ਜਾਨਵਰ ਦੇਖੋ ਉਹਦੇ ਕਿਵੇਂ ਇਕੱਠੇ ਹੋਏ ਬੈਠੇ ਆ ਟੈਂਕੀ ਤੇ, ਉਹ ਦੇਖੋ ਜਾਨਵਰ ਵੀ ਕਿਆ ਕਰਨ, ਇਹ ਤਾਂ ਬੰਦਿਆਂ ਦੀ ਬੱਸ ਹੋਈ ਪਈ ਆ। ਪਤੰਗ ਚੜਾਉਣ ਲੱਗਿਆ ਫੇਰ ਓਏ, ਹਲੇ ਹਵਾ ਦੇ ਲੈ ਕਿੰਨੀ ਠੰਡੀ ਐ। ਆਪਾਂ ਮਾਰ ਦਈਏ ਬਈ ਖੁੱਡੇ 'ਚ ਝਾੜੂ, ਝਾੜੂ ਮਾਰੀਏ, ਕਰੀਏ ਸਫਾਈ ਖੁੱਡੇ ਦੀ। ਤੇ ਜੱਸੂ ਲੱਗਿਆ ਹੋਇਆ ਸੀਮਿੰਟ ਖੁਰਚਣ, ਖੁਰਚ ਦੇ ਖੁਰਚ ਦੇ ਪਹਿਲਾਂ ਆ ਚੱਕ ਝਾੜੂ, ਖੁੱਲ ਜਾ ਸਿਮ ਸਿਮ ਕਰਦੇ ਕਰਦੇ ਹੋਏ ਹਨ ਓਕੇ। ਫੱਟੀਆਂ ਬਾਹਰ ਕੱਢਣੀਆਂ, ਲੈ ਫੜਾ ਉਰੇ, ਦੋਨੇ ਫੜਾ ਦੇ।
ਹਾਂ, ਗੱਡੀਆਂ ਬਾਹਰ ਲੈ।
ਓਕੇ, ਓਹੋ
ਲੈ ਜਾ ਕੇ ਕਿੱਥੇ ਆ? ਅੰਦਰ ਹੀ ਸੀ।
ਕੀ ਕਰਨੀ ਹੈ? ਬਾਹਰ ਵੀ ਸਫਾਈ ਕਰਾਉਣਾ ਹੈ ਜੱਸੂ ਦੇ। ਹੁਣ ਤਾਂ ਜੱਸੂ ਲੱਗਿਆ ਹੋਇਆ, ਜੱਸੂ ਦੇ ਪੰਪ ਦੇ ਕੇ ਜਿੰਨਾ ਮਰਜ਼ੀ ਕੰਮ ਕਰਾ ਲਓ। ਹੁਣ ਦੇਖੀ ਪੰਪ ਦੇਣਾ ਮੈਂ, ਕੰਮ ਦੇਖਿਓ ਤੁਸੀਂ ਹੁੰਦਾ, ਠੀਕ ਹੈ? ਹੈਂ ਲਓ ਬਈ, ਸਵੇਰ ਦਾ ਪੰਜਵਾਂ ਬੰਦਾ ਬਦਲਿਆ ਟਾਕੀ ਸਾਫ਼ ਕਰਨੇ ਨੂੰ, ਪਰ ਹੋ ਨਹੀਂ ਰਹੀ ਇਹ।
ਆਹ ਦੇਖ ਲਓ ਬਈ, ਇੰਨਾ ਗੰਦ ਕੱਢਤਾ ਜੱਸੇ ਨੇ, ਉਹ ਢੇਰੀ ਲਾ ਦਿੱਤੀ। ਜੱਸੇ ਆਲਾ ਵਾਲਾ ਵੀ ਸਾਫ਼ ਕਰੇ ਦੇਣਾ ਆਪਾਂ ਨੇ, ਠੀਕ ਨਹੀਂ? ਐਨ ਵਧੀਆ ਲੱਗੂ ਪੂਰਾ, ਦੇਖੀ ਐਨ ਬੰਬ ਬਣਾ ਦੇਣਾ ਚਕਾ ਚੱਕ, ਠੀਕ ਹੈ? ਦੇਖ ਲਓ ਆ ਗਿਆ ਜੱਸਾ ਪੰਪ 'ਚ। ਜੱਸੇ ਨੂੰ ਪੰਪ ਦੇ ਕੇ ਨਾ ਜਿੰਨਾ ਮਰਜ਼ੀ ਕੰਮ ਕਰਾ ਲਓ। ਹੁਣ ਮਾਮਾ ਲੱਗ ਗਿਆ, ਹੁਣ ਪਤੰਗ ਬਦਲ ਕੇ ਵੀ ਚੜਾ ਲਿਆ ਤੈਂ। ਚਲੋ ਬਾਈ ਮੈਂ ਵੀ ਕਰਾਂ ਮਾੜੀ ਸਫਾਈ ਕਰਾ ਦਾਂ ਜੱਸੇ ਨਾਲ, ਠੀਕ ਹੈ ਜੱਸੇ? ਆ ਕੱਢ ਦੇ ਕੂੜਾ ਪਹਿਲਾਂ। ਦੇਖੋ ਦੇਖੋ ਕਿੰਨਾ ਨਿਕਲ ਗਿਆ ਸੀਮੈਂਟ।
ਜਿੱਥੇ ਮਰਜ਼ੀ ਕਰ।
ਹਾਂ ਬਾਈ, ਉਹ ਗੋਰ ਵੀ ਰਹਿੰਦੀ ਬਈ ਟਾਕੀ ਦੀ, ਉਹ ਵੀ ਲੱਗ ਗਈ। ਸਾਰਾ ਫਾਈਨਲ ਓਕੇ ਆ ਜਗਾੜ, ਇੱਧਰੋਂ ਦਿਖਾਉਂਦਾ।
ਉਹ ਤੇ ਇੰਨੀ ਮਿਹਨਤ ਹੁੰਦੀ।
ਹਾਂ ਬਾਈ ਹੋ ਗਈ ਵੀਰੇ, ਆ ਵੀ ਓਕੇ, ਆ ਵੀ ਓਕੇ ਹੋ ਗਿਆ। ਲੈ ਐ ਸਫਾਈ ਹੋ ਗਈ।
ਬਣਾ ਤਾ ਮੈਂ ਇਹਦੇ ਪਰ ਵੀ ਬਣਾ, ਉਹ ਤਾਂ ਬਣਾ ਤਾ।
ਮਾਮੇ ਆ ਹੋ ਗਈ ਟਾਕੀ। ਕੁਛ ਮਾੜੀ ਮੋਟੀ ਸੈਟਿੰਗ ਜੀ ਕੱਲ ਨੂੰ ਕਰ ਲਾਂਗੇ, ਕੱਲ ਨੂੰ ਪੇਂਟ ਕਰ ਦਾਂਗੇ, ਨਹੀਂ ਤਾਂ ਜਰ ਪੈ ਜੂ।
ਪੇਜ ਪੇਜ ਗਾਸ ਹੋਵੇ ਨਾ, ਪੇਜ ਗਾਸ।
ਹਨਾ ਪੇਚਕਸ ਕੱਲ ਨੂੰ ਲੈ ਆਵਾਂਗੇ ਉੱਪਰ, ਨਾਲੇ ਰੇਗ ਮਾਰ ਲਿਆਵਾਂਗੇ। ਆਹ ਦੇਖੋ ਬਈ ਜੱਸਾ ਸਿੰਬਰ ਰਿਹਾ, ਸਿੰਬਰ ਲਿਆ ਸਿੰਬਰ ਲਿਆ। ਕੁਛ ਗੁਰੀ ਦੇ ਸੰਭਰਾਉਨੇ ਆ ਫਿਰ। ਢੋਲ ਕਰਾਂ ਪਰੇ, ਪਹਿਲਾਂ ਪੁੱਛਦਾ ਵੀਰੇ ਨੂੰ ਵੀ ਢੋਲ ਦੇ ਉੱਪਰ ਚੜ ਚੜਨਾ ਤਾਂ ਨਹੀਂ ਤੇ ਬਨੇਰਾ ਸੈੱਟ ਕਰਨੇ ਨੂੰ। ਕਰ ਲੈ ਕਰ ਲੈ ਜੱਸੇ। ਉਹ ਇੱਧਰ ਨੂੰ ਲਿਆ, ਇੱਕ ਜਗ੍ਹਾ ਤੇ ਢੇਰੀ ਲਾਈ ਫਿਰ ਇੱਥੇ, ਫਿਰ ਇੱਥੋਂ ਚੱਕ ਲਾਂਗੇ ਹਨਾ। ਚੱਲ
ਇੱਥੇ ਨੂੰ ਕਰਦਾ ਹੈ,
ਨਾ ਕੋਈ ਨਹੀਂ ਬਾਈ, ਆਪੇ ਕਰੂ ਇਹ। ਚੱਲ ਬਈ ਆੜੀ ਝਾੜੂ ਮਾਰਨ ਲੱਗ ਜਾ ਇਹਨੇ, ਉਧਰੋਂ ਮਾਰ ਲਿਆ।
ਇੱਥੇ ਨੂੰ ਕਰ ਲੋ।
ਹਾਂ ਉਹ ਵੀ ਕਰ ਲੈ ਜੱਸੇ, ਉਹ ਵੀ ਇੱਥੇ ਇਕੱਠਾ ਕਰ ਲਾ। ਕਰਦੀ ਹੈ ਬਈ ਸਾਰੀ ਸਫਾਈ ਹੈ ਨਾ। ਹਾਂ ਇੱਥੋਂ ਤਸਲੇ 'ਚ ਪਾ ਕੇ ਲੈ ਜਾਂਗੇ ਥੱਲੇ ਨੂੰ।
ਹਾਂ, ਚਾਹੇ ਉਰੇ ਦੇ।
ਨਾ ਨਾ ਥੱਲੇ ਬਾਈ ਜਿਹੜੀ ਖੋਲੀ ਬਣਾਉਣੀ ਹੈ ਉਹ 'ਚ ਪਾ ਦਾਂਗੇ।
ਹਾਂ ਹਾਂ, ਉਹ ਚ ਉਹ ਚ ਉਹ ਚ।
ਹੂੰ ਮਾਮਾ ਕਰ ਰਿਹਾ, ਅਸੀਂ ਤਾਂ ਜ਼ੋਰ ਲਾ ਕੇ ਹਟ ਗਏ ਜਿੰਨਾ ਕੁ ਹੋਇਆ। ਸਾਲਾ ਬਰੀਕੀ ਕੰਮ ਹੈ ਇਹਦਾ, ਸਿਰ ਦੁਖਣ ਲਾਤਾ।
ਉਹ ਅਮਰੀਕੀ ਆ।
ਹਾਂ ਚੱਲ ਝਾੜੂ ਤਾਂ ਲਾ ਲਾ ਯਾਰ ਇੰਨਾ ਕੁ। ਹਾਂ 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 ਲਿਆ ਲਿਆ, ਵੈਰੀ ਗੁੱਡ। ਮਿਸਤਰੀ ਸਾਹਿਬ ਦੇ ਨਾ ਮਾਰੀ ਝਾੜੂ। ਹਾਂ ਓਕੇ ਆ ਵੀ ਰਿਪੋਰਟ। ਪਾਣੀ ਵੀ ਭਰਤਾ ਸਵੇਰ ਖਾਤਰ। ਸਫਾਈ ਤੁਹਾਨੂੰ ਦਿਖਾ ਦਿੰਦਾ ਕੂੜਾ ਕਿੰਨਾ ਨਿਕਲਿਆ। ਜੱਸੂ ਨੂੰ ਤਾਂ ਕੀ ਪੰਪ ਦੇਣਾ ਤਾਂ ਜੱਸੂ ਨੇ ਤਾਂ ਮੇਰੀ ਵੀ ਬੱਸ ਕਰਾਤੀ, ਸਾਰਾ ਝਾੜੂ ਮੈਨੂੰ ਹੀ ਲਾਉਣਾ ਪੈ ਗਿਆ। ਆਹ ਦੇਖੋ ਐ ਸਾਫ਼ ਕਰਤਾ ਲੈ, ਹੋ ਗਿਆ ਨਾ ਐਨ ਸਾਫ਼। ਇੱਕ ਤਸਲਾ ਆਹ ਹੋ ਗਿਆ ਤੇ ਇੱਕ ਡੇਢ ਤਸਲਾ ਆਹ ਪਿਆ, ਬਾਕੀ ਸਾਰਾ ਸਾਫ਼ ਆ, ਓਕੇ ਆ ਰਿਪੋਰਟ। ਲੈ ਅੰਦਰੋਂ ਦੋਏ ਖੁੱਡੇ ਸਾਫ਼ ਕਰਤੇ। ਤੇ ਹੁਣ ਆਪਾਂ ਚਲੋ ਦੇਖੀਏ ਕੰਮਕਾਰ ਕਬੂਤਰਾਂ ਦਾ ਦੇਖੀਏ ਤੇ ਦੁੱਧ ਪਾ ਕੇ ਆਉਣਾ, ਠੀਕ ਹੈ। ਚੱਲਦੇ ਹਾਂ ਹੁਣ ਆਪਾਂ ਥੱਲੇ ਨੂੰ।
ਕੰਧ ਦੇ ਨਾਲ
ਪਰਾਲੀ ਲਿਆਂਦੀ ਬਈ ਰਿਕਸ਼ਾ ਭਰ ਕੇ।
ਹੋਰ ਲਾ ਦਿੰਦੇ ਆ।
ਹਾਂ, ਕੋਈ ਨਾ, ਜੇ ਘਟੂ ਵਧੂ ਹੋਰ ਆਜੂ, ਬਥੇਰੀ ਪਈ ਆ ਉਧਰ।
ਆ ਜੂਗੀ, ਉਹ ਤਾਂ ਲਿਆਏਂਗੇ ਆਪਾਂ।
ਤੇ ਹਾਂ, ਹੁਣ ਕੰਧ ਦੇ ਨਾਲ ਲਾਉਣ ਲੱਗ ਜਾ।
ਪਰਾਲੀ ਬਥੇਰੀ ਆ ਲੈਂਦੇ।
ਇਹ ਓਹੋ, ਅੰਦਰ ਰੱਖ, ਇੱਥੇ ਕਿਹੜਾ ਛੱਤ ਹੈ, ਇੱਥੇ ਰੱਖ। ਹਾਂ, ਇੱਥੇ ਬਸ, ਹਾਂ ਇਹ ਰੱਖ ਲਾ।
ਉਹ ਉਹਨੂੰ ਦੱਸ ਵੀ ਦੇ।
ਆਇਆ ਠੰਡ ਜੀ ਤੋਂ ਆਇਆ, ਟੀਨਾਂ ਜ਼ਿਆਦਾ ਠੰਡੀਆਂ ਹੋ ਜਾਂਦੀਆਂ ਨਾ, ਕਬੂਤਰਾਂ ਨੂੰ ਠੰਡ ਲੱਗੀ ਜਾਂਦੀ ਆ।
ਹਾਂ,
ਰੱਖ ਦਈਏ ਉੱਪਰ ਪਰਾਲੀ। ਹਾਂ, ਇੱਕ ਜੋੜ ਜੋੜ ਕੇ ਲਾਈ ਚੱਲ। ਕਿੰਨੀਆਂ ਕੁ ਹੋਣਗੀਆਂ ਬਾਈ? ਵੀਹ ਕਬੂਲੀਆਂ ਘੱਟ ਐ,
ਲੈ ਲੈ, ਮੈਂ ਦੱਸ ਨਹੀਂ ਹੈ। ਇਹ ਤਾਂ ਦਸ ਵੀ ਨਹੀਂ ਹੋਣਾ।
ਬਸ ਦਸੇ ਲੈ ਕੇ ਆਏ ਆ।
ਹੋਰ ਆਉਣਗੇ ਬੋਲੀਆਂ ਨਾ। ਲਿਆਏਂਗੇ ਨਰਮਾ ਮੱਗਾ।
ਆਇਆ ਖੋਲ ਕੇ ਤਾਂ ਫਿਰ ਖਰਾਬ ਹੋ ਜਾਣੀ ਆ ਨਾ ਉੱਪਰ।
ਆਹੋ, ਇਹ ਲੈ।
ਚਲੋ ਬਾਈ, ਰੱਖ ਦਈਏ ਪੂਲੀਆਂ, ਠੀਕ ਹੈ, ਤਾਂ ਕਿ ਠੰਡ ਤੋਂ ਬਚੇ ਰਹਿਣਗੇ ਕਬੂਤਰ। ਪੂਲੀਆਂ ਰੱਖ ਕੇ ਬਾਅਦ ਚ ਮਿਲਦੇ ਆ ਫਿਰ।
ਬੰਨ ਬੰਨ, ਮੈਂ ਬੰਨੀ ਚੱਕ ਲਈ ਇੱਕ
ਹੁਣ ਚੱਲੇ ਜੀ ਆਪਾਂ ਡਿਊਟੀ, ਡਿਊਟੀ ਦੁੱਧ ਪਾਉਣ, ਠੀਕ ਹੈ। ਭਾਊ ਉਹਨਾਂ ਦਾ ਸਮਾਨ ਲਿਆਂਦਾ ਪਿਆ ਪਹਿਲਾਂ ਹੀ, ਉਹ ਕੱਲ ਦਾ ਹੀ ਲਿਆਂਦਾ ਹੋਇਆ। ਤੇ ਚੱਲਦੇ ਆ ਆਪਾਂ, ਓਕੇ ਰਿਪੋਰਟ ਹੈ ਕੰਮ। ਚੱਲਦੇ ਆ ਬਈ, ਕਬੂਤਰਾਂ ਦਾ ਵੀ ਆ ਕੇ ਕਰਦੇ ਆ ਕੰਮ। ਉਹ ਚ ਦੇਣ ਲੱਗੇ ਆ ਬਾਈ ਆਪਾਂ ਪਰਾਲੀ, ਥੱਲੋਂ ਮੇਖਾਂ ਲਾ ਦਾਂਗੇ। ਮੇਖਾਂ ਚੱਕਣ ਗਿਆ ਜੱਸੂ, ਥੌੜੀ ਆਪਣੇ ਹੱਥ 'ਚ ਐ, ਜਮਾਂ ਹੀ ਭਖਾਰਾ ਕਰ ਦਈਏ ਯਾਰ ਇਹਨਾਂ ਨੂੰ। ਆਇਆ ਕਬੂਤਰਾਂ ਨੂੰ ਠੰਡ ਯਾਰ ਬਾਹਲੀ ਲੱਗਦੀ ਐ। ਭਾਊ ਗਿਰ ਨਾ ਜਾਵੇ, ਇਹਨੇ ਗਿਰ ਜਾਣਾ ਯਾਰ। ਅੱਛਾ ਹਾਂ, ਲੰਬੇ ਲੋਟ ਲੱਗਣੀ ਦੀ ਭਾਊ।
ਲੰਬੇ ਲੋਟ ਲਾਉਣੀ ਸੀ। ਬਾਹਰ ਆਓ ਫਿਰ।
ਕਿਵੇਂ? ਹਾਂ, ਉੱਪਰ ਨੂੰ ਬਾਹਰ ਕੱਢ ਦੇ, ਉੱਪਰਲੀ ਚ ਜੜਾਂ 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 ਉੱਪਰ ਕਰ ਦੇ।
ਉੱਪਰਲੀ ਜਗ੍ਹਾ ਤੇ ਜੜਾਂ।
ਚਲੋ ਕਰ ਲਈਏ ਬਾਈ ਸਾਈਡਿੰਗ। ਲਓ ਜੀ ਮਿੱਤਰੋ, ਹੋ ਗਏ ਥੋੜਾ ਜਿਹਾ ਲੇਟ ਕੰਮਕਾਰ, ਪਰਾਲੀ ਪਰੂਲੀ ਦੇ ਕੇ ਫਿਰ ਲਾਗੇ ਦੇ ਕੰਮ। ਤੇ ਹੁਣ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।